ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ ਲਿਆ ਗਿਆ ਵੱਡਾ ਫੈਸਲਾ ਪੁੱਠਾ ਪੈ ਗਿਆ ਹੈ, ਜਿਸ ਦੀ ਪੂਰੇ ਪੰਜਾਬ ਦੇ ਵਿੱਚ ਆਲੋਚਨਾ ਕੀਤੀ ਜਾ ਰਹੀ ਹੈ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਕਦੋਂ ਅਤੇ ਕਿਵੇਂ ਫੈਸਲਾ ਲੈਣਾ ਹੈ, ਇਸ ਬਾਰੇ ਬਿਲਕੁਲ ਸੋਚ ਵਿਚਾਰ ਨਹੀਂ ਕਰਦੇ, ਅੰਨ੍ਹੇਵਾਹ ਫੈਸਲੇ ਲੈ ਲੈਂਦੇ ਨੇ। ਬਾਅਦ ਵਿੱਚ ਉਹਨਾਂ ਨੂੰ ਇਹਨਾਂ ਫੈਸਲਿਆਂ ਉੱਤੇ ਵੱਡੇ ਵੱਡੇ ਯੂ ਟਰਨ ਲੈਣੇ ਪੈਂਦੇ ਨੇ। ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਹਲਕਾ ਮਜੀਠਾ ਦੇ ਵਿੱਚ 21 ਵਿਅਕਤੀਆਂ ਦੀ ਮੌਤ ਹੋ ਗਈ ਜ਼ਹਿਰੀਲੀ ਸ਼ਰਾਬ ਦੇ ਪੀਣ ਦੇ ਨਾਲ। ਹਾਲਾਂਕਿ ਪੰਜਾਬ ਪੁਲਿਸ ਵੱਲੋਂ ਕਾਰਵਾਈ ਕਰਕੇ 5 ਤੋਂ 6 ਬੰਦੇ ਅਰੈਸਟ ਕਰ ਲਏ ਗਏ ਨੇ, ਉਹਨਾਂ ਉੱਤੇ ਰਿਮਾਂਡ ਚੱਲੇਗਾ, ਰਿਮਾਂਡ ਤੋਂ ਬਾਅਦ ਖੁਲਾਸੇ ਹੋਣਗੇ। ਈਵਨ ਦੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਸਰਗਨਾ ਦਿੱਲੀ ਤੋਂ ਕੰਮ ਕਰ ਰਿਹਾ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ Bhagwant mann ਨੇ, ਉਹ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦੇ ਰਹੇ। ਇੱਕ ਪਾਸੇ ਉੱਥੇ ਜਿਹੜੇ 21 ਵਿਅਕਤੀ ਮਰੇ ਨੇ, ਉਹਨਾਂ ਦੇ ਪਰਿਵਾਰਾਂ ਨੂੰ 10-10 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਹੈ ਅਤੇ ਇੱਕ ਇੱਕ ਸਰਕਾਰੀ ਨੌਕਰੀ ਵੀ ਦਿੱਤੀ ਜਾਵੇਗੀ। ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ ਇਹ ਕਿਹਾ ਗਿਆ ਹੈ ਕਿ ਜੇਕਰ ਉਸ ਵਿਅਕਤੀ ਦੇ ਘਰ ਦੇ ਵਿੱਚ ਕੋਈ ਪੜ੍ਹਾਈ ਵਾਲਾ ਅਯੋਗ ਵਿਅਕਤੀ ਹੈ ਤੇ ਅਸੀਂ ਪਹਿਲ ਦੇ ਆਧਾਰ ਤੇ ਨੌਕਰੀ ਦਿਆਂਗੇ। ਲੇਕਿਨ ਹੁਣ ਦੂਜੇ ਪਾਸੇ ਜੇ ਗੱਲ ਕਰੀਏ, ਪਿਛਲੇ ਦਿਨਾਂ ਦੇ ਵਿੱਚ ਇੱਕ ਡਰੋਨ ਡਿੱਗਿਆ ਸੀ ਫਿਰੋਜ਼ਪੁਰ ਹਲਕਾ ਪਿੰਡ ਖਾਈ ਫੇਮੇਕੇ, ਜਿੱਥੇ ਕਿ ਇੱਕ ਇਲਾਜ ਦੌਰਾਨ ਮਾਤਾ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਸੂਬੇ ਦੇ ਮੁੱਖ ਮੰਤਰੀ Bhagwant mann ਕੀ ਕਰਦੇ ਨੇ? 10 ਲੱਖ ਰੁਪਏ ਦੀ ਫੰਡ ਜਾਰੀ ਕਰਦੇ ਨੇ, 5 ਲੱਖ ਮੁੱਖ ਮੰਤਰੀ ਰਿਲੀਫ ਫੰਡ ਵਿੱਚੋਂ ਅਤੇ 5 ਲੱਖ ਰੁਪਏ ਮੰਤਰੀ ਸੰਜੀਵ ਅਰੋੜਾ ਵੱਲੋਂ, ਜਿਹੜੇ ਇਸ ਟਾਈਮ ਜਿਮਨੀ ਚੋਣ ਲੜ ਰਹੇ ਨੇ ਹਲਕਾ ਲੁਧਿਆਣਾ ਤੋਂ। ਯਾਨੀ ਕਿ ਇੱਕ ਤਾਂ ਮੁੱਖ ਮੰਤਰੀ ਦੇ ਫੰਡ ਵਿੱਚੋਂ 5 ਲੱਖ ਰੁਪਈਆ ਦੇ ਦਿੱਤੀ ਗਈ ਤੇ ਦੂਸਰੇ ਪਾਸੇ ਐਮਪੀ ਸੰਜੀਵ ਅਰੋੜਾ, ਜੋ ਐਜ਼ ਏ ਹੁਣ ਉਮੀਦਵਾਰ ਨੇ ਕਾਂਗਰਸ ਆਮ ਆਦਮੀ ਪਾਰਟੀ ਵੱਲੋਂ ਹਲਕਾ ਲੁਧਿਆਣਾ ਵੈਸਟ ਤੋਂ ਚੋਣ ਲੜ ਰਹੇ ਨੇ, ਉਹਨਾਂ ਵੱਲੋਂ 5 ਲੱਖ ਰੁਪਈਆ ਦਿੱਤਾ ਜਾਵੇਗਾ। ਤੇ ਥੱਲੇ ਬੜੇ ਵੱਡੇ ਬਿਆਨ ਆ ਰਹੇ ਨੇ, ਕਮੈਂਟ ਆ ਰਹੇ ਨੇ। ਉਹਨਾਂ ਕਿਹਾ, ਦੇਖੋ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਕੰਮ ਹੈ, 5 ਲੱਖ ਰੁਪਏ ਸੰਜੀਵ ਅਰੋੜਾ ਕੋਲੋਂ ਲੈਣਾ ਪਿਆ। ਦੂਸਰੇ ਪਾਸੇ ਜਿਹੜੇ 21 ਮਰੇ ਨੇ, 21 ਦੀ ਜਿਨ੍ਹਾਂ ਦੀ ਮੌਤ ਹੋਈ ਹੈ, ਅਸੀਂ ਉਸ ਨੂੰ ਮੰਦਭਾਗਾ ਕਹਿੰਦੇ ਹਾਂ, ਉਹਨਾਂ ਨੂੰ 10-10 ਲੱਖ ਰੁਪਈਆ, ਸਰਕਾਰੀ ਨੌਕਰੀ। ਤੇ ਕੀ ਇਹ ਸ਼ਹੀਦ ਨਹੀਂ ਹੈ? ਇਹ ਡਰੋਨ ਹਮਲਾ ਪਾਕਿਸਤਾਨ ਦੇ ਦੁਆਰਾ ਨਹੀਂ ਕੀਤਾ ਗਿਆ? ਇਸ ਦਾ ਜਵਾਬ ਦੇਵੇ ਸੂਬੇ ਦਾ ਮੁੱਖ ਮੰਤਰੀ Bhagwant mann। 10 lakh ਖੁਦ ਸੂਬੇ ਦਾ ਮੁੱਖ ਮੰਤਰੀ Bhagwant mann ਆਪਣੀ ਜੇਬ ਦੇ ਮੁੱਖ ਮੰਤਰੀ ਫੰਡ ਵਿੱਚੋਂ ਦੇਵੇ, ਦੂਸਰੇ ਪਾਸੇ ਸੈਂਟਰ ਸਰਕਾਰ ਵੀ ਬਣਦਾ ਦੇਵੇ ਅਤੇ ਸੂਬੇ ਦੇ ਮੁੱਖ ਮੰਤਰੀ Bhagwant mann ਦੀ ਜ਼ਿੰਮੇਵਾਰੀ ਹੈ ਕਿ ਉਸ ਪਰਿਵਾਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਯਾਨੀ ਕਿ ਫੈਸਲੇ ਲੈਣ ਲੱਗਿਆਂ ਸੂਬੇ ਦੇ ਮੁੱਖ ਮੰਤਰੀ Bhagwant mann ਇੱਕ ਵਾਰ ਵੀ ਨਹੀਂ ਸੋਚਦੇ, ਬਾਅਦ ਵਿੱਚ ਉਹਨਾਂ ਨੂੰ ਯੂ ਟਰਨ ਲੈਣੇ ਪੈਂਦੇ ਨੇ। ਯਾਨੀ ਕਿ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਹਜ਼ਾਰਾਂ ਕਮੈਂਟ ਆਏ ਨੇ ਉਸ ਪੋਸਟ ਉੱਤੇ, ਤੇ ਜਿਸ ਉੱਤੇ ਲਾਹ ਪਾ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਕਿ ਫੈਸਲਾ ਲੈਣ ਲੱਗਿਆਂ ਵੀ ਪੱਖਪਾਤ ਕਰਦੇ ਨੇ। ਧੰਨਵਾਦ।